ਤੁਹਾਡੇ ਗਾਣਿਆਂ ਦੀ ਜਿਹੜੀ ਸ਼ੌਕੀਨ ਬੀਬੀ ਹੈ ਬਾਲੀਵੁੱਡ ਵਾਲੀ, ਉਹਦੀ ਫਿਲਮ ਨੇ ਵਿਵਾਦ ਬੜਾ ਖੜਾ ਕੀਤਾ।
ਨਹੀਂ, ਮੈਂ ਦੇਖੋ, ਮੇਰੀ ਇੱਕ ਚੀਜ਼ ਯਾਦ ਰੱਖਿਓ, ਮੈਂ ਮੈਨੂੰ ਪਤਾ ਸੀ ਤੈਂ ਸ਼ਰਾਰਤ ਕਰਨੀ, ਉੱਠ ਕੇ ਆਇਆ ਤੂੰ ਕੁਰਸੀ ਤੋਂ। ਨਹੀਂ, ਮੈਨੂੰ ਦਿਖਦਾ ਨਿਗਾਹ ਨਹੀਂ ਘਟੀ ਮੇਰੀ, ਸੈੱਟ ਹੈ। ਪ੍ਰੋਬਲਮ ਹੈ ਮੇਰੀਆਂ ਦੋ ਆ। ਮੈਂ ਸਾਰੇ ਅੰਦੋਲਨ 'ਚ ਤੁਸੀਂ ਦੇਖਿਆ ਹੋਣਾ, ਮੈਂ ਜੇ ਸਿਸਟਮ ਨਾਲ ਵੀ ਗੱਲ ਕਰਦਾ, ਮੈਂ ਰਿਸਪੈਕਟਫੁਲੀ ਕਰਦਾ। ਸਟੇਜ ਤੇ ਖੜ ਕੇ ਤੈਸ਼ 'ਚ ਆ ਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਭਰਮਾ ਸਕਦੇ ਹੋ, ਪਰ ਉਹਦੇ ਨਾਲ ਤੁਸੀਂ ਆਪਣਾ ਕਿਰਦਾਰ ਸੁੱਟ ਲੈਂਦੇ ਹੋ। ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ। ਮੈਂ ਤਾਂ ਇਹੀ ਸਿੱਖਿਆ, ਤੁਹਾਡਾ ਵਿਚਾਰ ਹੀ ਐਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜਾਏ ਯਾਰ। ਔਰ ਆਪਾਂ ਕਿਉਂ, ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ, ਆਪਾਂ ਕਿਉਂ ਛੋਟੀ ਛੋਟੀਆਂ ਗੱਲਾਂ 'ਚ ਪਾਇਆ। ਦੇਖੋ, ਮੈਨੂੰ ਵਿਚਾਰ, ਮੈਂ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਦਾ। ਤੁਸੀਂ ਮੈਨੂੰ ਸੌ ਵਾਰੀ ਕਹੋ, ਸੌ ਗਾਲਾਂ ਕੱਢ ਲਓ, ਮੈਨੂੰ ਟਰੋਲ ਵੀ ਕਰੋ, ਕਰਨ ਦੀ ਕੋਸ਼ਿਸ਼ ਵੀ ਕਰੀਏ, ਭੇਡਾਂ ਨੇ ਖੱਚਾਂ ਨੇ, ਮੈਨੂੰ ਕੋਈ ਫਰਕ, ਮੈਂ ਪੰਜਾਬੀ ਹਾਂ, ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਹੈ। ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਸ- ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ, ਉੱਥੇ ਹੀ ਟੇਕਿਆ, ਹੋਰ ਕਿਤੇ ਨਹੀਂ ਟੇਕਦੇ। ਤੋ ਇਹਦੇ ਇਹ ਮੈਨੂੰ ਦੱਸਣ ਦੀ ਲੋੜ ਨਹੀਂ। ਆਪਾਂ ਕਿਸੇ ਦੀ ਗੱਲ ਹੀ ਨਾ ਕਰੋ ਯਾਰ। ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ। ਸਾਡਾ ਵਿਚਾਰ ਹੈ, ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ, ਅਸੀਂ ਆਪਦੇ ਅਹ, ਜ- ਜਿਹੜੇ ਸਾਡੇ ਅਹ, ਬਜ਼ੁਰਗ ਹੋਏ ਆ, ਸਾਡੇ ਸਪਿਰਚੁਅਲੀ, ਉਹਨਾਂ ਨੂੰ ਪਿਆਰ ਕਰਦੇ ਹਾਂ ਅਸੀਂ। ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਾਣਾ, ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ। ਔਰ ਦੇਖੋ, ਦੋ ਤਰ੍ਹਾਂ ਦੇ ਲੋਕ ਹੁੰਦੇ ਆ। ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹਦਾ ਜਿਹਦਾ ਮੁੱਦਾ ਬਣੇ। ਆਪਾਂ ਮੈਂ ਤਾਂ ਸ਼ੌਕੀਨ ਹੀ ਨਹੀਂ, ਮੈਨੂੰ ਲੱਗਦਾ ਸਾਈਡ ਤੇ ਉਹ ਆਪਣਾ ਕੰਮ ਕਰੋ, ਸਾਡਾ ਕੰਮ ਬਹੁਤ ਚੰਗਾ ਹੈ। ਔਰ ਪੰਜਾਬ ਜਾਂ ਪੰਜਾਬੀ ਜਾਂ ਐਡਾ ਐ- ਐਡਾ ਛੋਟਾ ਵਿਚਾਰ ਥੋੜੀ ਆਪਣਾ ਵੀ ਕਿਸੇ ਦੇ ਆਖੇ ਛੋਟਾ ਹੋ ਜਾਊ। ਔਰ ਜਿਹੜੇ ਲੋਕ ਅ, ਮਤਲਬ ਚਲਦੀ ਗੰਗਾ ਇਹ ਹੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੁੱਦਾ ਭਖਦਾ ਚੀਕਾਂ ਮਾਰਦੇ ਆ, ਫਿਰ ਜਦੋਂ ਕੋਈ ਪੁਲਿਸ ਰੇਡ ਕਰਦੀ ਹੈ ਫਿਰ ਫਿਰ ਰਾਟ ਪੈਂਦਾ, ਫਿਰ ਭੱਜਦੇ ਆ, ਫਿਰ ਜਦੋਂ ਟੈਕਸ ਵਾਲੇ ਫੋਨ ਕਰਦੇ ਫਿਰ ਉਧਰ ਨੂੰ ਨਾ, don't do that. ਆਪਾਂ ਆਪਣਾ ਕੰਮ ਕਰਨਾ, ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ ਯਾਰ। ਸਾਡਾ ਪੰਜਾਬ, ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ। ਬਸ ਠੀਕ ਹੈ, ਅਸੀਂ ਆਪਣਾ ਕੰਮ ਕਰਦੇ ਜਾਈ ਜਾਣਾ।
ਜੀ ਸੁਮਿਤ ਭਾਜੀ, ਸੁਮਿਤ ਭਾਜੀ, ਭਾਜੀ ਇੱਥੇ ਜੀ, ਸਾਹਮਣੇ ਜੀ।
ਹਾਂਜੀ।
ਜੀ ਭਾਜੀ, ਤੁਸੀਂ- ਅ, ਅਸੀਂ ਤੁਹਾਡੀਆਂ ਪਹਿਲਾਂ ਜਿਹੜੀਆਂ ਫਿਲਮਾਂ ਵੇਖੀਆਂ ਨੇ, ਉਹ ਤੋਂ ਇਹ ਸਮਝਿਆ ਕਿ ਤੁਸੀਂ ਫਿਲਮੀ ਲਵਰ ਹੋ ਨਾ, ਸਿਨੇਮੇ ਲਈ ਇੰਨਾ ਕੁਝ ਤੁਸੀਂ ਆਪਣਾ ਯੋਗਦਾਨ ਦਿੱਤਾ ਆ। ਸੋ ਸੁੱਚਾ ਸੂਰਮਾ ਉਹ ਫਿਲਮ ਆ ਜੋ ਬਹੁਤ ਟਾਈਮ ਤੱਕ ਯਾਦ ਰੱਖੀ ਜਾਣ ਵਾਲੀ ਫਿਲਮ ਹੋਊਗੀ, ਹੈ ਨਾ? ਤਾਂ ਮੈਂ ਜਾਣਨਾ ਚਾਹੁੰਦਾ ਕਿ ਇਹਦੇ ਲਈ ਤੁਹਾਡੀ ਕਿੰਨੀ ਕੁ ਸ਼ਿੱਦਤ ਮੁਹੱਬਤ ਸੀਗੀ ਔਰ ਕੀ ਕੀ ਤਿਆਰੀ ਕੀਤੀ ਤੁਸੀਂ ਜਦੋਂ ਫਿਲਮ ਸੈੱਟ ਤੇ ਬਣਨ ਤੋਂ ਪਹਿਲਾਂ ਕੀ ਕੀ ਤਿਆਰੀਆਂ ਕੀਤੀਆਂ, ਮੈਂ ਜਾਣਨਾ ਚਾਹੁੰਦਾ ਕਿ ਤੁਸੀਂ ਦੱਸੋ।
ਪਹਿਲਾਂ ਤਾਂ ਜੀ ਮੇਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਸਾਰੇ ਆਏ ਹੋਏ ਹੋ। ਫਿਲਮ ਤੁਸੀਂ ਦੇਖ ਹੀ ਰਹੇ ਹੋ, ਇਹ ਪੀਰੀਅਡ ਫਿਲਮ ਹੈ ਤੇ ਪੀਰੀਅਡ ਫਿਲਮ ਜਨਰਲੀ ਸੌਖੀ ਨਹੀਂ ਹੁੰਦੀ ਕਰਨੀ ਤੇ ਜਦੋਂ ਅਸੀਂ ਸ਼ੂਟ ਕੀਤੀ ਸੀ ਉਦੋਂ ਕਾਫੀ ਗਰਮੀ ਵੀ ਬਹੁਤ ਸੀ, ਸੋ ਕਾਫੀ ਸਾਨੂੰ ਮਾਈਨਸ ਅਰਾਊਂਡ ਪੰਜਾਹ ਡਿਗਰੀ ਟੈਂਪਰੇਚਰ ਪਹੁੰਚ ਗਿਆ ਸੀ ਜਦੋਂ ਅਸੀਂ ਸ਼ੂਟ ਕਰ ਰਹੇ ਸੀ।
ਪਰ ਉਸ ਤੋਂ ਜ਼ਿਆਦਾ ਇੰਪੋਰਟੈਂਟ ਹੈ ਕਿ ਜਨਰਲੀ ਅਸੀਂ ਗੱਲ ਕਰਨੇ ਆ ਨਾ ਬਈ ਇੱਕ ਫਿਲਮ ਦੇ ਅੱਗੇ ਲੋਕੀ ਹੁੰਦੇ ਨੇ, ਕੈਮਰੇ ਦੇ ਅੱਗੇ, ਤੇ ਇੱਕ ਕੈਮਰੇ ਦੇ ਪਿੱਛੇ। ਇਹਦੇ 'ਚ ਹੋਰ ਵੀ ਲੋਕੀ ਇਨਵੋਲਵਡ ਨੇ।